ਸੋ ਦੋਸਤੋ, ਡੇਟ ਕਰ ਲਓ ਤੁਸੀਂ ਨੋਟ, ਬੀਬੀਆਂ ਭੈਣਾਂ ਦੇ ਲਈ ਇਹ ਖਾਸ ਪ੍ਰੋਗਰਾਮ ਹੋਣ ਜਾ ਰਿਹਾ ਜੀ। ਮੈਂ ਦੁਬਾਰਾ ਪੋਸਟਰ ਤੁਹਾਨੂੰ ਦਿਖਾ ਦਿੰਦਾ। ਉਨੱਤੀ ਜੂਨ ਡਿਊ ਡ੍ਰੌਪ ਇਵੈਂਟ ਸੈਂਟਰ ਦੇ ਵਿੱਚ Miss Pooja ਹੋਰੀ ਬੜੀ ਅ, ਸੁੰਦਰ ਸ਼ਾਮ ਦਾ ਆਗਾਜ਼ ਕਰਨਗੇ।
Ladies Night ਹੈ, ਪਰ ਟਵਿਸਟ ਦੇ ਨਾਲ Ladies Night ਆ, ਹਨਾ?
ਹੂੰ ਹੂੰ
ਟਵਿਸਟ ਇਦਾਂ ਆ ਕਿ ਯੂਜੂਅਲੀ ਅਸੀਂ Ladies Night ਕਰਾਉਂਦੇ ਆ, ਪਰਫਾਰਮੈਂਸਸ ਹੁੰਦੀਆਂ, ਡੀਜੇ ਚੱਲਦਾ ਐਂਡ ਐਵਰੀਥਿੰਗ, ਬਟ ਇਹ ਇੱਕ ਕੁਛ ਇਦਾਂ ਦਾ ਇਨਫੋਰਮੇਟਿਵ ਇਵੈਂਟ ਹੋਊਗਾ ਜਿਹਦੇ ਵਿੱਚ ਲੇਡੀਜ਼ ਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲੂਗਾ।
ਜੀ, ਮਿਲੋ।
ਦਸ ਡਾਲਰ ਦੀ ਟਿਕਟ ਹੈ, ਪਰ ਜਿੰਨੀਆਂ ਵੀ ਟਿਕਟਸ ਹੋਣਗੀਆਂ ਉਹ ਅਸੀਂ ਡੋਨੇਟ ਕਰਾਂਗੇ ਟੂ ਅ ਚੈਰਿਟੀ।
ਤੇ ਟਿਕਟ ਤੁਸੀਂ ਬਹੁਤ ਚੀਪ ਰੱਖਤੀ। Miss Pooja ਨੂੰ ਦੇਖਣਾ, ਮੈਂ ਕਿਹਾ ਦਸ ਡਾਲਰ ਦੀ ਟਿਕਟ, ਤੇ ਇਹ ਮੈਂ ਕੁਝ ਮੇਰੇ ਗੱਲ ਸਮਝ ਨਹੀਂ ਆਉਂਦੀ, ਬਟ ਵੈਰੀ ਚੀਪ। ਇੱਕ ਮੈਨੂੰ ਪਤਾ ਚੱਲਿਆ ਸੀ ਕਿ ਤੁਸੀਂ ਕੁਝ Diamond Ring ਵੀ ਦੇਣ ਜਾ ਰਹੇ ਹੋ, ਉਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ।
Diamond ring.
ਡਾਇਮੰਡ ਰਿੰਗ
ਹਾਂਜੀ, ਆਪਾਂ ਉਸ ਦਿਨ ਡਰਾਅ ਕੱਢਾਂਗੇ ਤਾਂ ਅ, ਜਿਹੜੇ ਜਿਹਦਾ ਵੀ ਡਰਾਅ ਨਿਕਲੇਗਾ, ਦੈਟਸ ਇੱਕ Diamond Ring ਹੈ ਪੰਦਰਾਂ ਸੌ ਡਾਲਰ, ਪੰਦਰਾਂ ਸੌ ਡਾਲਰ ਦੀ।
ਪੰਦਰਾਂ ਸੌ ਡਾਲਰ ਦੀ।
ਹਾਂ,
ਹਾਂਜੀ, ਇਹ ਬਹੁਤ ਐਂਟਰਟੇਨਿੰਗ ਇਵੈਂਟ ਹੋਣ ਵਾਲਾ ਹੈ because Miss Pooja, um she is known for ਉਹਨਾਂ ਦੇ ਜਿੱਦਾਂ um, ਜਿਹੜੇ ਕਲਾਸਿਕ ਹਿੱਟਸ ਗਾਣੇ ਜਿਹੜੇ ਉਹਨਾਂ ਦੇ ਹੈਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੇਡੀਓ SadeAala ਤੇ ਮੈਂ ਹਾਂ ਲਾਡੀ ਸਿੰਘ ਪਟਿਆਲਾ। ਤੇ ਦੋਸਤੋ, ਬੜੀ ਪਿਆਰੀ ਜਿਹੀ ਜਾਣਕਾਰੀ ਹੈਮਿਲਟਨ ਸਟੂਡੀਓ ਤੋਂ ਅੱਜ ਤੁਹਾਨੂੰ ਦੇਣ ਲੱਗੇ ਹਾਂ। ਤੇ ਫਸਟ ਆਫ ਆਲ ਤੁਹਾਨੂੰ ਵੀ ਦੱਸਣ ਲੱਗੇ ਹਾਂ ਕਿ ਸਾਡੇ ਵਿਹੜੇ ਦੇ ਵਿੱਚ ਅੱਜ ਰੌਣਕਾਂ ਲੱਗੀਆਂ ਤੇ ਬਹੁਤ ਹੀ ਸਾਡੇ ਪਿਆਰੇ ਮਹਿਮਾਨ ਉਚੇਚੇ ਤੌਰ ਤੇ auckland ਤੋਂ ਪੁੱਜੇ ਨੇ। ਕੁਝ ਮਹਿਮਾਨ ਸਾਡੇ ਹੈਮਿਲਟਨ ਤੋਂ ਸੀ ਜਿਹੜੇ ਹਮੇਸ਼ਾ ਹੀ ਰੇਡੀਓ SadeAala ਨੂੰ ਪਿਆਰ ਕਰਦੇ ਨੇ। ਤੇ ਬਿਲਕੁਲ ਜੀ, Miss Pooja ਆ ਰਹੇ ਨੇ Newzealand. ਤੁਹਾਨੂੰ ਵੈਸੇ ਪਤਾ ਚੱਲ ਹੀ ਗਿਆ ਹੋਣਾ, ਰੇਡੀਓ SadeAala ਨੇ ਟਾਈਮ ਟੂ ਟਾਈਮ ਜਿਹੜੀ ਐਡਵਰਟਾਈਜ਼ਮੈਂਟ ਰੇਡੀਓ SadeAala ਦੇ ਫੇਸਬੁੱਕ ਤੇ ਤੁਸੀਂ ਦੇਖ ਪਾ ਰਹੇ ਹੋ, ਟਿਕਟੌਕ, ਇੰਸਟਾਗ੍ਰਾਮ ਤੇ ਵੀ ਦੇਖ ਪਾ ਰਹੇ ਹੋ। ਉਨੱਤੀ ਜੂਨ ਨੂੰ ਲੱਗਣਗੀਆਂ ਰੌਣਕਾਂ auckland ਸ਼ਹਿਰ ਦੇ ਵਿੱਚ ਡਿਊ ਡ੍ਰੌਪ ਇਵੈਂਟ ਸੈਂਟਰ ਦੇ ਵਿੱਚ। ਸ਼ਾਮ ਨੂੰ ਰੰਗਾ ਰੰਗ ਪ੍ਰੋਗਰਾਮ ਹੋਏਗਾ, ਸੋਹਣੀ ਸ਼ਾਮ ਦਾ ਆਗਾਜ਼ ਹੋਏਗਾ ਤੇ ਸਪੈਸ਼ਲੀ ਇਹ ਜਿਹੜਾ ਇਵੈਂਟ ਹੈ ਬੀਬੀਆਂ ਭੈਣਾਂ ਦੇ ਲਈ ਹੋਏਗਾ। ਤੇ ਸਾਡੇ ਕੋਲ ਮਹਿਮਾਨ ਪਹੁੰਚੇ ਨੇ ਤੇ ਇਹ ਪ੍ਰੋਗਰਾਮ ਜਿਹੜਾ ਲੈ ਕੇ ਆ ਰਹੇ ਨੇ ਗੋਟ ਐਂਡ ਡੀਐਨਬੀ, ਦੇਸੀ ਡੀਐਨਬੀ, ਇਹ ਦੋਨੋਂ ਜਿਹੜੇ ਕਲੱਬ ਹੈ ਉਹ ਰਲ ਕੇ ਲੈ ਕੇ ਆ ਰਹੇ ਨੇ। ਤੇ ਸਾਡੇ ਮਹਿਮਾਨ ਪਹੁੰਚੇ ਹੈ ਲਵਲੀ ਨਿੱਜਰ ਤੇ ਨਾਲ ਦੀ ਨਾਲ ਸਾਡੇ ਯੂਸਫ ਪੌਲ। ਬਹੁਤ ਬਹੁਤ ਸਤ- ਅ, ਸ਼- ਅ, ਸ਼ੁਕਰੀਆ, ਤੁਸੀਂ auckland ਤੋਂ ਉਚੇਚੇ ਤੌਰ ਤੇ ਪਹੁੰਚੇ ਤੇ ਜੀ ਆਇਆਂ ਨੂੰ ਰੇਡੀਓ SadeAala ਦੇ ਵੱਲੋਂ ਜੀ।
Thank you ਜੀ, ਬਹੁਤ ਬਹੁਤ ਤੁਹਾਡਾ ਸਤਿ ਸ਼੍ਰੀ ਅਕਾਲ ਜੀ।
ਅੱਛਾ, ਬੜਾ ਅੱਜ ਤਾਂ Miss Pooja ਤੋਂ ਜ਼ਿਆਦਾ ਤਾਂ ਮੈਂ ਦੇਖ ਰਿਹਾ ਤੁਹਾਡੇ ਦੋਨਾਂ ਦੇ ਚਿਹਰੇ ਤੇ ਜਿਹੜੀ ਰੌਣਕ ਹੈ, ਉਹ ਬੜੇ ਗੁਲਾਬ ਦੇ ਫੁੱਲ ਵਾਂਗੂ ਖਿੜੇ ਪਏ ਦੋਨੋਂ ਚਿਹਰੇ।
ਖੁਸ਼ੀ ਬਹੁਤ ਚੜੀ ਹੋਈ ਹੈ ਜੀ।
ਹੂੰ auckland ਵਾਲਿਆਂ ਨੂੰ ਖੁਸ਼ੀ ਇਦਾਂ?
ਹਾਂਜੀ, auckland ਵਾਲਿਆਂ ਨੂੰ ਜੀ, ਬਿਲਕੁਲ ਜੀ।
ਹਾਂਜੀ।
ਚਲੋ, ਤੇ ਯੂਸਫ ਜੀ, ਕੀ ਪਲਾਨ ਕੀ ਰਹੇਗਾ ਉਨੱਤੀ ਨੂੰ, ਕਿੱਦਾਂ ਦੀਆਂ ਤਿਆਰੀਆਂ, ਕੀ ਕੀ ਰਹਿਣ ਵਾਲਾ ਹੈਗਾ ਇਹ ਪਲਾਨ?
ਹਾਂਜੀ, ਪਲਾਨ ਹੈ ਇਦਾਂ ਜਿੱਦਾਂ ਹਮ ਯੂਜੂਅਲੀ Ladies Night ਕਰਦੇ ਆ, ਬੇਸਿਕਲੀ ਇਹ ਐਜ਼ ਅ ਤੀਆਂ ਦਾ ਮੇਲਾ ਹੈ, ਹਨਾ, ਤਾਂ ਇਹਦੇ ਤੇ Miss Pooja ਜੀ ਨੇ ਲਾਈਵ ਪਰਫਾਰਮੈਂਸ ਦੇਣੀ ਹੈ ਉਹਨਾਂ ਦੇ ਬੈਂਡ ਦੇ ਨਾਲ।
ਹੂੰ ਹੂੰ
ਤਾਂ ਉੱਥੇ ਵਧੀਆ ਅਰੇਂਜਮੈਂਟ ਕੀਤਾ ਅਸੀਂ ਸਾਊਂਡ ਦਾ, ਲਾਈਟ ਦਾ, ਤਾਂ and there will be a D J as well. So personally ਮੈਂ ਖੁਦ <laughs> ਡੀਜੇ ਕਰੂੰਗਾ ਉੱਥੇ ਆਫਟਰ ਆਫਟਰ ਪਰਫਾਰਮੈਂਸ।
ਹੂੰ ਹੂੰ ਹੂੰ
ਔਰ ਸਾਡੇ ਕੋਲ ਛੋਟੇ ਬੱਚਿਆਂ ਦੀ ਪਰਫਾਰਮੈਂਸ ਹੈ ਇੱਕ ਦੋ, ਔਰ ਦੋ ਤਿੰਨ ਹੋਰ ਭੰਗੜਾ ਪਰਫਾਰਮੈਂਸਸ ਹੈ।
ਅੱਛਾ, ਮਤਲਬ Miss Pooja ਨੇ ਜਦੋਂ ਸਟੇਜ ਤੇ ਆਉਣਾ, ਉਸ ਤੋਂ ਪਹਿਲਾਂ ਤੁਸੀਂ ਵੀ ਅ, ਜਿਹੜੀ ਪਰਫਾਰਮੈਂਸਿਸ ਹੈ ਬੱਚਿਆਂ ਦੀਆਂ
ਜਿਹੜੇ ਛੋਟੀ, ਹਾਂਜੀ,
ਜੀ
ਜਾਂ ਕੋਈ ਗਿੱਧਾ ਭੰਗੜਾ ਇਦਾਂ ਦਾ, ਉਹ ਸਿਰਫ ਬੱਚਿਆਂ ਕਰਨਗੇ ਕਿ ਬॉयਜ਼ ਕਰਨਗੇ?
um, ਬੱਚੇ ਐਂਡ ਲੇਡੀਜ਼, ਹਾਂਜੀ,
ਲੇਡੀਜ਼, ਓਕੇ, ਕਿਉਂਕਿ ਤੁਹਾਡਾ ਜਿਹੜਾ ਇਵੈਂਟ ਹੈ ਓਨਲੀ ਫॉर ਲੇਡੀਜ਼ ਹੈ।
ਜੀ
ਓਨਲੀ ਫॉਰ ਲੇਡੀਜ਼, ਹਾਂਜੀ।
ਜੀ।
ਜੀ ਵਧੀਆ, ਬਹੁਤ ਵਧੀਆ।
ਲਵਲੀਨ, ਕੀ ਹਾਲ ਚਾਲ ਹੈ? ਚਿਹਰਾ ਦੱਸ ਰਿਹਾ।
ਹਾਂ, ਬਸ ਤੁਹਾਨੂੰ ਦੇਖ ਕੇ ਤੁਹਾਡਾ ਚਿਹਰਾ ਵੀ ਦੇਖੋ ਖਿੜਿਆ ਪਿਆ ਅੱਜ।
Thank you so much. ਤੇ ਲਵਲੀਨ, ਕਿੱਦਾਂ ਦੀਆਂ ਤਿਆਰੀਆਂ? ਜਿਵੇਂ ਯੂਸਫ ਨੇ ਦੱਸਿਆ ਕਿ ਤਿਆਰੀਆਂ ਤਾਂ ਬੜੀਆਂ ਜੋਰਾਂ ਸ਼ੋਰਾਂ ਤੇ ਹੈ ਤੇ ਐਡਵਰਟਾਈਜ਼ਮੈਂਟ ਬੜੀ ਅੱਛੇ ਤਰੀਕੇ ਨਾਲ ਤੁਹਾਡੀ ਚੱਲ ਰਹੀ ਤੇ ਦੋਨੋਂ ਅਹ, ਜਿਹੜੀ ਪ੍ਰੋਡਕਸ਼ਨ ਹੈਗੀਆਂ, ਦੋਨੋਂ ਪੈਰਲਲ ਚੱਲ ਕੇ ਇਵੈਂਟ ਨੂੰ ਲੈ ਕੇ ਆਈਆਂ, ਤੇ ਮੈਨੂੰ ਲੱਗਦਾ ਤਿੰਨ ਚਾਰ ਸ਼ੋਅ ਜਿਹੜੇ ਹੋਣ ਵਾਲੇ, ਹੇਸਟਿੰਗ ਵੀ ਤੁਹਾਡਾ ਸ਼ੋਅ ਹੈ ਤੇ ਵੈਲਿੰਗਟਨ ਦੇ ਵਿੱਚ ਵੀ ਸ਼ੋਅ ਹੈ ਤੁਹਾਡਾ, ਟੋਰੰਗਾ ਦੇ ਵਿੱਚ ਵੀ ਸ਼ੋਅ ਹੈ, auckland ਦੇ ਵੀ ਸ਼ੋਅ ਹੈ।
ਜੀ ਜੀ ਹਾਂਜੀ ਜੀ ਜੀ ਜੀ।
ਬੜੀ ਵੱਡੀ ਅ, ਕਾਮਯਾਬੀ ਇਹ ਦੋਨੋਂ ਕਲੱਬਾਂ ਜਿਹੜੀਆਂ ਲੈ ਕੇ ਆ ਰਹੀਆਂ। ਕਿਵੇਂ ਤੁਸੀਂ ਕਿਵੇਂ ਦੇਖਦੇ ਹੋ ਉਹਨੂੰ?
Um, ਮੈਂ ਤਾਂ ਇੱਦਾਂ ਦੇਖਦੀ ਹਾਂ ਕਿ at the end of the day ਅਸੀਂ ਇਹਨੂੰ ਪ੍ਰਮੋਟ ਇੱਦਾਂ ਕਰ ਰਹੇ ਹਾਂ ਕਿ Ladies Night ਆ, ਜਿਹਦੇ ਵਿੱਚ Miss Pooja ਲਾਈਵ ਪਰਫਾਰਮ ਕਰ ਰਹੇ, ਜਿੱਦਾਂ ਕਿ ਯੂਸਫ ਨੇ ਦੱਸਿਆ ਕਿ with live band and everything, ਹੈ ਨਾ, ਲਾਈਕ ਪ੍ਰੋਪਰ ਸਿੰਗਿੰਗ ਤੁਹਾਨੂੰ ਦੇਖਣ ਨੂੰ ਮਿਲੂਗੀ।
ਜੀ ਜੀ।
um ਪਰ at the same time ਇਹ Ladies Night ਹੈ, ਪਰ ਟਵਿਸਟ ਦੇ ਨਾਲ Ladies Night ਆ, ਹੈ ਨਾ।
ਹੂੰ ਹੂੰ
ਟਵਿਸਟ ਇੱਦਾਂ ਆ ਕਿ ਯੂਜੂਲੀ ਅਸੀਂ Ladies Night ਕਰਾਉਂਦੇ ਆ, ਪਰਫਾਰਮੈਂਸਸ ਹੁੰਦੀਆਂ, ਡੀਜੇ ਚੱਲਦਾ ਐਂਡ ਐਵਰੀਥਿੰਗ, ਬਟ ਇਹ ਇੱਕ ਕੁਛ ਇੱਦਾਂ ਦਾ ਇਨਫੋਰਮੇਟਿਵ ਇਵੈਂਟ ਹੋਊਗਾ ਜਿਹਦੇ ਵਿੱਚ ਲੇਡੀਜ਼ ਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲੂਗਾ, ਹਨਾ, ਐਗਜ਼ਾਮਪਲਸ ਹੋਊਗੀਆਂ।
ਜੀ, ਮਿਲੂਗਾ।
ਸੋ ਐਸੈਂਸ਼ੀਅਲੀ ਅਸੀਂ ਕੀ ਕ੍ਰੀਏਟ ਕਰਦੇ, ਅਸੀਂ ਇੱਕ ਇੱਦਾਂ ਦਾ ਮਾਹੌਲ ਕ੍ਰੀਏਟ ਕਰ ਰਹੇ ਹਾਂ ਟੂ ਐਮਪਾਵਰ ਵੂਮਨ, ਹਨਾ।
ਹੂੰ ਅੱਛਾ, ਮੈਂ ਤੁਹਾਨੂੰ ਰੋਕਦਾ ਜਰਾ, ਗਾਣਾ ਤਾਂ ਸੁਣਾ ਦਿਓ ਫਿਰ।
um, ਹਾਂਜੀ ਜ਼ਰੂਰ। ਕਿਹੜਾ ਗਾਣਾ?
ਉਹ ਸੀਟੀ ਮਾਰ ਕੇ ਬੁਲਾਉਣੋਂ ਹਟ ਜਾ, ਅੱਗੇ ਉਹ ਮੈਨੂੰ ਰੋਜ਼ ਪਛਤਾਉਣੋਂ ਹਟ ਜਾ।
ਤੁਸੀਂ ਤੁਸੀਂ ਸੁਣਾਓ।
ਚਲੋ, ਅ, ਇਹ ਕਾਮਯਾਬੀ ਤੁਸੀਂ ਅ, ਹਮੇਸ਼ਾ ਤੁਹਾਡੇ ਚਿਹਰੇ ਤੇ ਬਣੀ ਰਹੇ, ਤੁਹਾਡੇ ਦੋਨਾਂ ਦੇ, ਦੋਨੋਂ ਕਲੱਬਾਂ ਦੇ, ਤੇ ਜਿੰਨੇ ਵੀ ਤੁਹਾਡੇ ਨੇੜਲੇ ਦੋਸਤ ਮਿੱਤਰ, ਜਿਵੇਂ ਤੁਹਾਡੀ ਪੂਰੀ ਇੰਟਾਇਰ ਟੀਮ ਇਹ ਬੜਾ ਵੱਡਾ ਇਵੈਂਟ ਲੈ ਕੇ ਆ ਰਹੀ ਹੈ, ਤੇ ਬੜੀਆਂ ਆਸਾਂ ਉਮੀਦਾਂ ਲੋਕਾਂ ਨੂੰ ਤੁਹਾਡੇ ਤੋਂ ਸੀਗੀਆਂ, ਯੂਸਫ ਤੇ ਲਵਲੀਨ ਤੋਂ, ਤੇ ਅਸੀਂ ਵੀ ਉਸ ਪ੍ਰੋਗਰਾਮ ਦਾ ਹਿੱਸਾ ਬਣਾਂਗੇ ਤੇ ਲੋਕਾਂ ਨੂੰ ਵੀ ਦੇਖਾਂਗੇ। ਤੇ Miss Pooja ਜਿਹੜੀ ਹਮੇਸ਼ਾ ਹੀ ਬੜੇ ਪਿਆਰੇ ਪਿਆਰੇ ਉਹਨਾਂ ਦੇ ਗੀਤ ਹੈ, ਅੱਜ ਵੀ ਉਹਨਾਂ ਦੇ ਗੀਤ ਲੋਕਾਂ ਦੇ ਦਿਲਾਂ 'ਚ ਘਰ ਕਰ ਗਏ, ਤੇ ਉਹ ਗੀਤਾਂ ਦਾ ਵੀ ਆਨੰਦ ਸਾਡੀਆਂ ਬੀਬੀਆਂ ਭੈਣਾਂ ਵੋਡਾਫੋਨ ਇਵੈਂਟ ਸੈਂਟਰ ਦੇ ਵਿੱਚ, ਜਿਹੜਾ ਡਿਊ ਡ੍ਰੌਪ ਚੇਂਜ ਹੋ ਗਿਆ ਨਾਮ, ਉਨੱਤੀ ਜੂਨ ਨੂੰ ਹੋਏਗਾ।
ਜੀ ਜੀ
ਤੇ ਲਵਲੀਨ, ਮੈਨੂੰ ਥੋੜਾ ਜਿਹਾ ਜਾਣਕਾਰੀ ਮਿਲੀ ਕਿ ਜਿੰਨਾ ਵੀ ਇਵੈਂਟ ਹੈ ਤੁਸੀਂ ਚੈਰਿਟੀ ਕਰ ਰਹੇ ਹੋ ਉਹਦੀ ਕੋਈ ਹੈਲਥ ਨੂੰ ਲੈ ਕੇ।
ਜੀ ਜੀ।
ਜੀ।
ਸੋ ਜਿੰਨੀਆਂ ਵੀ ਸਾਡੀਆਂ ਟਿਕਟ ਸੇਲਸ ਹੋਣਗੀਆਂ, ਹਨਾ, ਦਸ ਡਾਲਰ ਦੀ ਟਿਕਟ ਰੱਖੀ ਹੋਈ ਹੈ ਤਾਂ ਕਿ
ਅੱਛਾ, ਬਹੁਤ ਚੀਪ ਹੈ।
ਹਾਂਜੀ।
ਬਹੁਤ ਚੀਪ, ਦਸ ਡਾਲਰ ਦੀ ਟਿਕਟ, ਮਤਲਬ ਕਿ ਕਿਸੇ ਦੇ ਉੱਤੇ ਫਾਈਨੈਂਸ਼ੀਅਲ ਸਟ੍ਰੇਨ ਨਾ ਪਵੇ, ਕਿਉਂਕਿ ਆਪਾਂ ਨੂੰ ਪਤਾ ਕਿ ਇਸ ਟਾਈਮ ਤੇ like you know the country is not in great economical um state.
ਹੂੰ ਹੂੰ ਜੀ।
ਪਰ ਦਸ ਡਾਲਰ ਦੀ ਟਿਕਟ ਹੈ, ਪਰ ਜਿੰਨੀਆਂ ਵੀ ਟਿਕਟਸ ਹੋਣਗੀਆਂ ਉਹ ਅਸੀਂ ਡੋਨੇਟ ਕਰਾਂਗੇ to a charity, and in the last couple of days ਅਸੀਂ ਚੈਰਿਟੀ ਜਿਹੜੀ ਹੈ ਉਹ ਫਾਈਨਲਾਈਜ਼ ਕੀਤੀ ਹੈ। It's gonna be ਸਹਾਇਤਾ।
ਹੂੰ
um, ਸਹਾਇਤਾ is Auckland based charity ਹੈ ਜਿਹੜੀ ਮੈਂਟਲ ਹੈਲਥ ਦੇ ਵਿੱਚ ਕਾਉਂਸਲਿੰਗ ਸਰਵਿਸਿਜ਼ ਪ੍ਰੋਵਾਈਡ ਕਰਦੀ, ਪਾਰਟਿਕੂਲਰਲੀ ਸਾਊਥ ਏਸ਼ੀਅਨ ਕਮਿਊਨਿਟੀ ਦੇ ਵਿੱਚ।
ਜੀ।
um, ਸੋ ਸਾਡਾ ਮ- ਮਕਸਦ ਇਹੀ ਆ ਕਿ ਇਨ ਦਾ ਕਰੰਟ ਟਾਈਮਸ ਮੈਂਟਲ ਹੈਲਥ ਸਪੋਰਟ ਇੱਕ ਬਹੁਤ ਰਾਈਜ਼ਿੰਗ ਇਸ਼ੂ ਹੈਗਾ ਆ।
ਜੀ।
um, ਸੋ ਉਹਦੇ ਵਿੱਚ ਜਿੰਨੇ ਵੀ ਅਸੀਂ ਸੇਲ ਟਿਕਟ ਸੇਲਸ ਹੋਣਗੀਆਂ, ਅਸੀਂ ਉਹਨਾਂ ਨੂੰ ਡੋਨੇਟ ਕਰਾਂਗੇ ਤੇ ਉਹਦੇ ਵਿੱਚ ਸਾਡੀ ਕਮਿਊਨਿਟੀ ਦੇ ਵਿੱਚ ਲੇਡੀਜ਼ ਨੂੰ ਅ, ਕੋਈ ਕਾਉਂਸਲਿੰਗ ਸਰਵਿਸਿਜ਼ ਵਗੈਰਾ ਜਿਹੜੀ ਆ, ਮੈਂਟਲ ਹੈਲਥ ਸਪੋਰਟ ਦੀ ਜ਼ਰੂਰਤ ਆ, ਤਾਂ ਉਹਦੇ ਵਿੱਚ ਉਹ ਪੇ ਹੋਊਗੀ।
ਹੂੰ
So you don't have to pay anything from your own pocket.
ਇਸ ਬਹੁਤ ਅੱਛਾ ਉਪਰਾਲਾ। ਲਵਲੀਨ ਨੇ ਬੜੀ ਅੱਛੀ ਗੱਲ ਕੀਤੀ ਵੀ ਜਿੰਨਾ ਵੀ ਤੁਹਾਡੇ ਕੋਲ ਜਿਹੜਾ ਪੈਸਾ ਇਕੱਠਾ ਹੋਏਗਾ, Punjabi ਚ ਕਹਿੰਦੇ ਆਪਾਂ, ਉਹ ਸਾਰੇ ਦਾ ਸਾਰਾ ਆਪਾਂ ਇੱਕ ਅ, ਸੰਸਥਾ ਨੂੰ ਦੇਣ ਜਾ ਰਹੇ ਹਾਂ ਜਿਹੜੀ ਸੰਸਥਾ ਆਲਰੇਡੀ ਹੈਲਪ ਕਰ ਰਹੀ ਹੈ।
ਹਾਂਜੀ
ਜੀ
ਹਾਂਜੀ
ਤੇ ਟਿਕਟ ਤੁਸੀਂ ਬਹੁਤ ਚੀਪ ਰੱਖਤੀ। Miss Pooja ਨੂੰ ਦੇਖਣਾ, ਮੈਂ ਕਿਹਾ ਦਸ ਡਾਲਰ ਦੀ ਟਿਕਟ, ਤੇ ਇਹ ਮੈਂ ਕੁਝ ਮੇਰੇ ਗੱਲ ਸਮਝ ਨਹੀਂ ਆਉਂਦੀ, ਬਟ ਵੈਰੀ ਚੀਪ।
ਬਿਲਕੁਲ, ਹਾਂਜੀ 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 ਬਿਲਕੁਲ ਜੀ, ਬਸ ਮੇਨ ਮੋਟਿਵ ਇਹ ਸੀਗਾ ਕਿ ਅਸੀਂ Miss Pooja ਜੀ ਦੇ ਮੀਡੀਅਮ ਦੇ ਨਾਲ ਇੱਕ ਅਵੇਅਰਨੈਸ ਫੈਲਾਉਣੀ ਚਾਹੁੰਦੇ ਹਾਂ, ਤਾਂ ਕਰਕੇ ਅਸੀਂ ਟਿਕਟ ਦਾ ਪ੍ਰਾਈਸ ਚੀਪ ਰੱਖਿਆ ਅਮ, ਤਾਂ ਕਿ we can reach to more and more people,
ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਯਾ
ਹੈ ਨਾ, ਵੀ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਵਿੱਚ ਅਸੀਂ ਪਹੁੰਚ ਸਕੀਏ। ਅਮ, ਇਸ ਕਰਕੇ ਅਸੀਂ ਟਿਕਟ ਦਾ ਪ੍ਰਾਈਸ ਦਸ ਡਾਲਰ
ਯਾ
ਤੇ ਸਟ੍ਰੈਸ ਵੀ ਮੈਨੂੰ ਲੱਗਦਾ ਬੀਬੀਆਂ ਭੈਣਾਂ ਦਾ ਉਦਣ ਖਤਮ ਹੋ ਜਾਏਗਾ, ਕਿਉਂ ਕਰਕੇ ਤੁਸੀਂ ਬੱਚੇ ਬੱਚੀਆਂ ਦੀ ਜਿਹੜੀ ਛੋਟੇ ਛੋਟੇ ਸਟੇਜ ਪਰਫਾਰਮੈਂਸ ਉਹਨਾਂ ਦੇ ਆਉਣ ਤੋਂ ਪਹਿਲਾਂ ਵੀ ਉਹ ਦੋਨੋਂ ਤੁਹਾਡੀਆਂ ਜਿਹੜੀਆਂ
ਖਤਮ ਹੋ ਜਾਣੀ ਹੈ। ਹਾਂਜੀ
ਜੀ
ਪ੍ਰੋਡਕਸ਼ਨ ਹੈਗੀਆਂ ਉਹ ਲੈ ਕੇ ਆ ਰਹੀਆਂ।
ਹਾਂਜੀ, ਬਿਲਕੁਲ।
ਜੀ।
ਕੀ ਕੀ ਉਹਦੇ ਵਿੱਚ ਹੋਏਗਾ, ਕੁਝ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਦੱਸ ਸਕਦੇ ਹੋ?
ਇਹਦੇ ਵਿੱਚ ਇਦਾਂ ਆ ਕਿ ਅਹ, ਜਿੱਦਾਂ ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਕਿ ਅਹ, ਜੇ ਸਾਡੀ ਪਰਫਾਰਮੈਂਸਸ ਵੀ ਹੈਗੀਆਂ, ਉਹਦੇ ਵਿੱਚ ਵੀ ਵੈਰਾਈਟੀ ਹੋਵੇ। ਅਹ, ਸਿਰਫ ਜਿੱਦਾਂ ਆਪਾਂ ਹਿਸਟੋਰੀਕਲੀ ਇਹ ਦੇਖਦੇ ਹਾਂ ਕਿ you know ਅਸੀਂ ਇੱਕ ਹੀ ਟਾਈਪ ਦੀ ਜਿਹੜੀਆਂ ਪਰਫਾਰਮੈਂਸਸ ਆ ਉਹ ਹਮੇਸ਼ਾ ਕਰਾਉਂਦੇ ਹਾਂ, ਪਰ ਅਸੀਂ ਇਸ ਵਾਰੀ ਵੈਰਾਈਟੀ ਲੈ ਕੇ ਆਉਂਗੇ ਤਾਂ ਕਿ ਐਂਟਰਟੇਨਮੈਂਟ ਤਾਂ ਹੋਵੇ ਹੀ
ਹੂੰ ਜੀ। ਜੀ।
ਅਹ,
ਹੋਵੇ, ਪਰ ਜਿਹੜੀਆਂ ਲੇਡੀਜ਼ ਆ ਉਹਨਾਂ ਨੂੰ ਉੱਥੋਂ ਕੁਝ ਸਿੱਖਣ ਨੂੰ ਵੀ ਮਿਲੇ। ਮਤਲਬ ਕਿ ਲੇਡੀਜ਼ ਉਸ ਇਵੈਂਟ ਤੋਂ ਬਾਅਦ ਜਾਣ and they feel stronger and and happier and and everything, ਹਨਾ।
hmm ਯਾ
ਸਾਰੇ Miss Pooja ਦੇ ਗਾਣੇ ਵੱਜਣਗੇ ਅਹ, ਜਿਹੜੇ ਇਹ, ਉਹ ਹੋਣਗੇ, ਪਰਫਾਰਮੈਂਸਸ ਹੋਣਗੀਆਂ?
ਉਹ ਉਹ ਤੁਸੀਂ ਡੀਜੇ ਉਹ ਤੁਸੀਂ ਡੀਜੇ ਤੋਂ ਪੁੱਛੋ।
ਅਸੀਂ ਡੀਜੇ ਨੂੰ ਪੁੱਛ ਰਹੇ ਹਾਂ। ਇਹ ਸਭ ਕੀ ਲੱਗਦਾ ਹੈ ਕੁਝ ਜਿਵੇਂ ਸਿੱਧੂ ਮੂਸੇਵਾਲਾ, ਸਤਿੰਦਰ ਸਰਤਾਜ ਜਾਂ ਗੁਰਦਾਸ ਮਾਨ, ਕਿ ਇਕੱਲੇ Miss Pooja ਦੇ ਗਾਣੇ ਤੇ ਹੀ ਬੱਚੇ ਪਰਫਾਰਮ ਕਰਨਗੇ? ਕਿਉਂ ਕਰਕੇ ਬੀਬੀਆਂ ਭੈਣਾਂ ਨੇ ਬਾਅਦ ਚ Miss Pooja ਨੂੰ ਵੀ ਸੁਣਨਾ ਨਾ।
ਜੀ
ਹਾਂਜੀ ਹਾਂਜੀ ਬਿਲਕੁਲ। I think there will be a variety ਹੋਊਗੀ। I think it's all independent ਹੈ, ਜਿਹੜੇ ਵੀ ਆਪਣੇ ਗਰੁੱਪਸ ਆ ਰਹੇ ਨੇ, it's completely ਉਹਨਾਂ ਦੀ ਚੋਇਸ ਹੈ, ਤਾਂ ਜੋ ਵੀ ਉਹ ਜਿੱਦਾਂ ਵੀ ਉਹ ਕੰਫਰਟੇਬਲ ਹੈਗੇ ਆ, ਉਹ ਉਸ ਤਰੀਕੇ ਨਾਲ ਅਮ, ਕਰ ਸਕਦੇ ਆ ਪਰਫਾਰਮੈਂਸ।
ਹੂੰ ਜੀ। ਤਾਂ ਦੋਸਤੋ, ਮੈਂ ਤੁਹਾਨੂੰ ਇੱਕ ਵਾਰੀ ਫੇਰ ਅ, ਦੱਸਦਾ, ਇਹ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ। ਜਿਹੜੀਆਂ ਬੀਬੀਆਂ ਭੈਣਾਂ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨਾ ਸ਼ਿਰਕਤ ਕਰਨਾ ਚਾਹੁੰਦੀਆਂ ਨੇ, ਤਾਂ ਸਿਰਫ ਦਸ ਡਾਲਰ ਦੀ ਟਿਕਟ ਹੈ। auckland ਡਿਊ ਡ੍ਰੌਪ ਇਵੈਂਟ ਸੈਂਟਰ ਦੇ ਵਿੱਚ ਇਹ ਜਿਹੜਾ ਹੈਗਾ ਰੰਗਾ ਰੰਗ ਪ੍ਰੋਗਰਾਮ ਸ਼ਾਮ ਦਾ, ਵੱਡੀ ਸ਼ਾਮ ਦਾ ਆਗਾਜ਼ ਹੋਏਗਾ ਉਨੱਤੀ ਜੂਨ ਨੂੰ, ਤੇ ਬੀਬੀਆਂ ਭੈਣਾਂ ਨੂੰ ਖੁੱਲ੍ਹਾ ਸੱਦਾ ਤੇ ਟਿਕਟ ਦਸ ਡਾਲਰ। ਤੇ ਦੋਨੋਂ ਮਹਿਮਾਨ ਅੱਜ ਹਮਿਲਟਨ ਸਟੂਡੀਓ ਦੇ ਵਿੱਚ ਖਾਸ ਕਰਕੇ ਜਿਹੜੀ ਹਮਿਲਟਨ ਦੀ ਆਡੀਅੰਸ ਹੈ ਉਹਨਾਂ ਨੂੰ ਅਪਰੋਚ ਕਰਨ ਆਏ ਹੈ, ਉਹਨਾਂ ਨੂੰ ਰਿਕਵੈਸਟ ਕਰਨ ਆਏ ਹੈ ਕਿ ਤੁਸੀਂ ਵੀ ਉੱਥੇ ਪਹੁੰਚੋ ਤੇ ਇਹ ਸ਼ਾਮ ਦਾ ਆਨੰਦ ਮਾਣੋ। ਸਟੇਜ ਪਰਫਾਰਮੈਂਸ ਵੀ ਹੋਣਗੀਆਂ, ਛੋਟੇ ਮੋਟੇ ਕਹਿੰਦੇ ਗਿਫਟ ਹੈਂਪਰ ਵੀ, ਇੱਕ ਮੈਨੂੰ ਪਤਾ ਚੱਲਿਆ ਸੀ ਕਿ ਤੁਸੀਂ ਕੁਝ Diamond Ring ਵੀ ਦੇਣ ਜਾ ਰਹੇ ਹੋ, ਉਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਡਾਇਮੰਡ ਰਿੰਗ ਬਾਰੇ।
ਡਾਇਮੰਡ ਹਾਂਜੀ, ਬਿਲਕੁਲ ਜੀ। ਅਸੀਂ Diamond Ring ਇੱਕ ਜਿ- ਜਿਹੜੀ ਵੀ ਟਿਕਟ ਸੇਲਸ ਹੋਣਗੀਆਂ, ਉਹ ਇੱਕ ਡਰਾਅ ਦੇ ਵਿੱਚ ਜਾਣਗੀਆਂ ਐਂਡ ਆਪਾਂ ਉਸ ਦਿਨ ਡਰਾਅ ਕੱਢਾਂਗੇ, ਤਾਂ ਅ, ਜਿਹੜੇ ਜਿਹਦਾ ਵੀ ਡਰਾਅ ਨਿਕਲੇਗਾ, ਦੈਟਸ ਇੱਕ Diamond Ring ਹੈ ਪੰਦਰਾਂ ਸੌ ਡਾਲਰ ਦੀ, ਪੰਦਰਾਂ ਸੌ ਡਾਲਰ ਦੀ,
ਪੰਦਰਾਂ ਸੌ ਡਾਲਰ ਦੀ।
ਹਾਂ,
ਹਾਂਜੀ। ਤਾਂ ਅਸੀਂ ਵੈਲਿਊ ਵੀ ਪਾਈ ਹੈ ਉਹਦੇ ਤੇ ਯੂਜੂਅਲੀ, ਹੈ ਨਾ, ਕਿ just not a any diamond ring ਤਾਂ
ਸਾਡੀ ਪਰਚੀ ਕੱਢ ਦਿਓ।
ਯੂਜੂਅਲੀ ਇਦਾਂ ਨਹੀਂ ਹੈ ਕਿ ਬਸ ਇੱਕ ਰਿੰਗ ਦੇ ਦਿੱਤੀ, ਉਹਦੀ ਬਸ ਇੱਕ ਮਾੜਾ ਮੋਟਾ ਡਾਇਮੰਡ।
ਨਹੀਂ, ਮੈਂ ਤੁਹਾਨੂੰ ਪਰਚੀ ਨਾ ਫ੍ਰਿਜ 'ਚ ਫ੍ਰਿਜ 'ਚ ਰੱਖ ਕੇ ਦੇ ਦੂੰਗਾ, ਤੁਸੀਂ ਮੇਰੀ ਕਢਾ ਦਿਓ
ਹਾਂ, ਫਿਰ ਫਰੀਜ਼ ਕਰ ਦਿਓ।
ਜੀ।
ਠੀਕ ਹੈ ਜੀ।
ਤੁਸੀਂ Diamond Ring ਪਾਉਣੀ ਹੈ?
ਮੈਂ Diamond Ring ਨਹੀਂ ਪਾਣੀ ਜੀ,
ਘਰ ਲੈ ਕੇ ਜਾਣੀ ਹੈ?
ਆਮ ਅ ਨੋਟ ਲਵਰ ਜੀ। ਅੱਛਾ, ਤੁਹਾਡੇ ਦੋਨਾਂ ਵੱਲੋਂ ਇਹ ਪਿਆਰਾ ਜਿਹਾ ਮੈਸੇਜ ਸਾਡੀ ਹੈਮਿਲਟਨ ਜਿਹੜੇ Punjabi ਜਾਂ ਜਿਹੜੇ ਰੇਡੀਓ ਸਾਡੇ ਵਾਲਿਆਂ ਨੂੰ ਫੋਲੋ ਕਰਦੇ ਨੇ, ਪਿਆਰ ਕਰਦੇ ਨੇ, ਜਿੰਨੇ ਵੀ ਆਡੀਅੰਸ, ਸਾਡੇ ਦਰਸ਼ਕ ਇਹ ਪ੍ਰੋਗਰਾਮ ਦੇਖ ਰਹੇ ਨੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਜੀ,
ਹਾਂਜੀ, first of all, thank you, ਬਹੁਤ ਬਹੁਤ ਧੰਨਵਾਦ ਰੇਡੀਓ ਸਾਡੇ ਵਾਲੇ ਦਾ।
ਜੀ
ਤਾਂ ਮੈਂ ਬਹੁਤ ਬਹੁਤ thanks ਕਰਦਾ ਹਾਂ ਕਿ ਬਈ ਸਾਨੂੰ ਓਪਰਚੁਨਿਟੀ ਦਿੱਤੀ ਗਈ, ਅਸੀਂ ਇੱਥੇ ਆ ਕੇ ਆਪਣੇ ਸ਼ੋਅ ਦੇ ਬਾਰੇ ਪ੍ਰਮੋਸ਼ਨ ਕਰ ਸਕਦੇ ਹਾਂ, ਹਨਾ।
ਜੀ ਜੀ
ਤਾਂ I think,
ਮਤਲਬ ਆਪਾਂ ਕਹਿ ਸਕਦੇ ਹਾਂ ਕਿ auckland ਤੋਂ ਬਾਅਦ ਵੀ ਕੋਈ ਆਪਣੇ ਕੋਲ ਓਪਰਚੁਨਿਟੀ ਬੇਸ ਬਣ ਗਈ।
ਹਾਂਜੀ, ਬਿਲਕੁਲ ਜੀ।
ਜੀ।
ਤਾਂ ਐਂਡ ਮੈਂ ਸਾਰਿਆਂ ਨੂੰ ਇਨਵਾਈਟ ਕਰਦਾ ਹਾਂ ਕਿ ਬਈ ਤੁਸੀਂ ਹੈਮਿਲਟਨ ਤੋਂ ਵੀ auckland ਆਓ, ਹਨਾ। ਇਹ ਬਹੁਤ ਐਂਟਰਟੇਨਿੰਗ ਇਵੈਂਟ ਹੋਣ ਵਾਲਾ ਹੈ because Miss Pooja, um she is known for ਉਹਨਾਂ ਦੇ ਜਿੱਦਾਂ um, ਜਿਹੜੇ ਕਲਾਸਿਕ ਹਿੱਟਸ ਗਾਣੇ ਜਿਹੜੇ ਉਹਨਾਂ ਦੇ ਹੈਗੇ ਆ, ਸਦਾ
ਹੂੰ ਬਾ ਕਮਾਲ, ਬਾ ਕਮਾਲ,
ਹੁਣ ਤੱਕ ਵੱਜ।
ਬਹਾਰ, ਹੁਣ ਤੱਕ ਵੀ ਚੱਲਦਾ।
ਬਾ ਕਮਾਲ।
As a D J I know ਕਿ ਬਈ ਹੁਣ ਤੱਕ ਵੀ ਵਿਆਹਾਂ ਤੇ, ਜਾਗੋਆਂ ਤੇ ਹੁਣ ਵੀ ਉਹਨਾਂ ਦੇ ਗਾਣੇ ਲਾਈਕ ਚੱਲਦੇ ਆ ਹਰ ਵਾਰੀ, ਬਹੁਤ ਵਧੀਆ ਲੋਕੀ ਇੰਜੋਏ ਕਰਦੇ ਆ।
ਹੂੰ ਹੂੰ ਜੀ
ਤਾਂ live she is a really good performer.
ਹੂੰ
ਇੱਕ ਹੋਰ ਚੀਜ਼ ਮੈਂ ਮੈਂਸ਼ਨ ਕਰਨਾ ਚਾਹੁੰਦਾ ਹਾਂ, ਜਿਹੜੀ as a part of our team ਹੈਗੀ ਹੈ ਗੋਟ ਲਾਈਵ ਤੋਂ, ਜਿਨ੍ਹਾਂ ਦੇ ਨਾਮ ਨੇ ਮੈਂ ਭੁੱਲ ਗਿਆ ਲੈਣੇ।
ਜੀ ਹੂੰ ਜੀ, ਪਲੀਜ਼ ਲਓ।
ਹਾਂਜੀ ਹਾਂਜੀ ਬਿਲਕੁਲ। There is big role Jessy Singh and ਹਾਂਜੀ, ਔਰ ਗਗਨ ਚੱਡਾ, ਇਹ ਆਪਣੇ ਗੋਟ ਲਾਈਵ ਦੀ ਟੀਮ ਹੈ।
Jessy Singh ਜੀ।
ਤਾਂ
ਤੇ ਅ, ਦੇਸੀ ਡੀਐਨਬੀ ਦੀ ਟੀਮ ਕਿਹੜੀ ਹੈ, ਜਿਹੜਾ ਬੰਦਾ ਬੋਲ ਰਿਹਾ?
ਦੇਸੀ ਡੀਐਨਬੀ ਦੀ ਟੀਮ ਜੀ ਮੈਂ, ਹਾਂਜੀ।
ਤਾਂ thank you ਤੁਹਾਡਾ ਸੋ ਮੱਚ ਯੂਸਫ ਤੇ ਲਵਲੀਨ। Any message for Hamilton audience, ਜਿਹੜੀਆਂ ਬੀਬੀਆਂ ਭੈਣਾਂ ਬੜੀਆਂ ਵਿਲਿੰਗਨੈਸ ਮਤਲਬ ਆਉਣ ਕਰਕੇ ਜਾਂ ਕੁਝ ਗਰੁੱਪਿਜ਼ਮ ਕਰਕੇ ਆਉਣਾ ਚਾਹੁੰਦੀਆਂ ਨੇ, ਇੱਕ ਕਾਰ ਦੇ ਵਿੱਚ ਆਪਾਂ ਚਾਰ ਪੰਜ ਚਲੇ ਜਾਈਏ, ਕਿਉਂ ਕਰਕੇ ਮਾਹੌਲ ਤੁਹਾਨੂੰ ਪਤਾ ਅੱਜ ਕੱਲ੍ਹ ਰਿਸੈਸ਼ਨ ਵੀ ਚੱਲ ਰਿਹਾ,
ਹਮ
ਜੀ ਜੀ ਜੀ।
ਉਹਦੇ ਕਰਕੇ ਟਿਕਟ ਮੈਨੂੰ ਲੱਗਦਾ ਬਹੁਤ ਚੀਪ ਹੈ।
ਹਾਂਜੀ
ਹੈਮਿਲਟਨ ਨੂੰ ਕੋਈ ਮੈਸੇਜ?
ਹੈਮਿਲਟਨ ਨੂੰ ਮੈਸੇਜ ਇਹੀ ਆ ਕਿ ਜਦੋਂ ਹੈਮਿਲਟਨ ਦੇ ਵਿੱਚ ਆਉਂਦੀਆਂ ਕਿ ਰੂਹ ਖੁਸ਼ ਹੋ ਜਾਂਦੀ ਆ, ਹਨਾ।
ਹਮ
ਹੈਮਿਲਟਨ ਤਾਂ ਆਪਣਾ ਜਿੱਦਾਂ ਐਨ ਪਿੰਡਾਂ ਵਾਲਾ ਮਾਹੌਲ ਆ, ਹਨਾ,
ਪਿੰਡਾਂ ਵਾਲਾ ਮਾਹੌਲ
ਹਾਂ
ਕਿ ਸਾਰੀਆਂ ਆਪਣੀਆਂ ਅਹ, ਭੈਣਾਂ, ਫੈਮਿਲੀਜ਼ ਜਿਹੜੀਆਂ ਉਹ ਇੰਨਾ ਸੋਹਣਾ ਮਿਲ ਵਰਤ ਕੇ, this is different kind of energy
ਜੀ
ਹਾਂ
here, ਹਨਾ। ਤੇ ਤੁਸੀਂ ਉਸੇ ਐਨਰਜੀ ਦੇ ਨਾਲ ਗੱਡੀਆਂ ਭਰ ਭਰ ਕੇ ਉਧਰ ਨੂੰ ਤੁਸੀਂ ਸਾਰੇ ਜਣੇ ਆਓ ਤੇ ਰੌਣਕਾਂ ਲਾਓ ਉੱਥੇ।
ਜੀ ਜੀ
I think ਇੱਕ ਘੰਟੇ ਦੀ ਜਿਹੜੀ ਡਰਾਈਵ ਹੈ ਇਹਨਾਂ ਦੀ ਹੈਮਿਲਟਨ ਦੇ ਲਈ,
ਯਾ,
ਨਹੀਂ, ਉਹ ਇਨ- ਉਹ ਇੰਜੋਏਬਲ।
ਉਹ ਇੰਜੋਏ ਹੋਣਾ
ਹਾਂ
ਹਾਂ, ਇੰਜੋਏ ਕਰਿਓ।
ਆਈ ਮੈਂ ਇਹ ਇਹ ਕਹਿਣਾ ਚਾਹੁੰਦਾ ਸੀ ਕਿ ਉਹ ਵੀ ਵਰਥ it ਹੈ ਇਹਨਾਂ ਲਈ ਵੀ
ਹੂੰ
ਹਾਂ, ਐਬਸੋਲੂਟਲੀ।
ਇੱਕ ਘੰਟੇ ਦੀ ਡਰਾਈਵ ਕਰਕੇ ਵੀ ਜਿਹੜਾ ਆ ਰਿਹਾ ਹੈ, ਸ਼ੋ ਡੈਫੀਨਿਟਲੀ ਇਹਨਾਂ ਨੂੰ ਇੰਜੋਏਬਲ ਹੋਊਗਾ।
ਜੀ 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 ਬਹੁਤ ਕੁਛ
ਹਾਂਜੀ।
ਤਾਂ ਦੋਸਤੋ, ਸੌਰੀ ਫॉर ਗਾਇਸ, ਸੋ ਦੋਸਤੋ, ਡੇਟ ਕਰ ਲਓ ਤੁਸੀਂ ਨੋਟ।
ਹੋ।
ਬੀਬੀਆਂ ਭੈਣਾਂ ਦੇ ਲਈ ਇਹ ਖਾਸ ਪ੍ਰੋਗਰਾਮ ਹੋਣ ਜਾ ਰਿਹਾ ਜੀ। ਮੈਂ ਦੁਬਾਰਾ ਪੋਸਟਰ ਤੁਹਾਨੂੰ ਦਿਖਾ ਦਿੰਦਾ।
ਉਨੱਤੀ ਜੂਨ ਡਿਊ ਡ੍ਰੌਪ ਇਵੈਂਟ ਸੈਂਟਰ ਦੇ ਵਿੱਚ Miss Pooja ਹੋਰੀ ਬੜੀ ਅ, ਸੁੰਦਰ ਸ਼ਾਮ ਦਾ ਆਗਾਜ਼ ਕਰਨਗੇ, ਛੋਟੀ ਛੋਟੀ ਪਰਫਾਰਮੈਂਸਸ ਤੇ ਨਾਲ ਗਿਵ ਅਵੇ, ਜਿਵੇਂ Diamond Ring ਤੇ ਹੋਰ ਕੁਝ ਵੀ ਉੱਥੇ ਤੁਹਾਨੂੰ ਹੋਏਗਾ ਸਟੇਜ ਦੇ ਉੱਤੇ, ਤੇ ਬੜਾ ਪਿਆਰਾ ਜਿਹਾ ਮਾਹੌਲ ਉਹ ਹੋਏਗਾ auckland ਸ਼ਹਿਰ ਦੇ ਵਿੱਚ। ਇੱਕ ਵਾਰੀ ਫੇਰ ਦੇਸੀ ਡੀਐਨਬੀ ਤੇ ਗੋਟ ਲਾਈਵ ਲੈ ਕੇ ਆ ਰਹੇ ਨੇ Miss Pooja concert Dew Drop Event Centre ਦੇ ਵਿੱਚ, ਤੇ ਮਹਿਮਾਨ ਪਹੁੰਚੇ ਨੇ। ਅਸੀਂ ਇੱਕ ਵਾਰ ਫੇਰ ਤੁਹਾਡਾ thanks ਕਰਦੇ ਹਾਂ ਤੇ ਉਮੀਦ ਕਰਾਂਗੇ ਕਿ ਹੈਮਿਲਟਨ ਤੋਂ ਵੱਡੀ ਗਿਣਤੀ ਵਿੱਚ ਸਾਡੀਆਂ ਬੀਬੀਆਂ ਭੈਣਾਂ ਇਸ ਸ਼ੋਅ ਦੇ ਵਿੱਚ ਸ਼ਿਰਕਤ ਕਰਨਗੀਆਂ ਜੀ।
Thank you ਜੀ, ਬਹੁਤ ਸਤਿ ਸ਼੍ਰੀ ਅਕਾਲ ਜੀ।
Thanks for coming, guys. ਸਤਿ ਸ਼੍ਰੀ ਅਕਾਲ ਦੋਸਤੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੱਲੋਂ, ਲਵਲੀਨ ਨਿੱਜਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਅੱਜ ਪਹੁੰਚੇ ਹਾਂ ਹੈਮਿਲਟਨ ਦੇ ਵਿੱਚ ਰੇਡੀਓ SadeAala ਦੇ ਸਟੂਡੀਓਜ਼ ਦੇ ਵਿੱਚ ਤੇ ਗੱਲ ਕਰਨ ਆਏ ਹਾਂ ਲਾਡੀ ਜੀ ਦੇ ਨਾਲ ਸਾਡੇ ਅਪਕਮਿੰਗ ਇਵੈਂਟ ਦੇ ਲਈ, ਜਿਹੜੀ ਕਿ ਹੈਗੀ ਹੈ Ladies Night, where Miss Pooja is performing live on the twenty-ninth of June, Dew Drop Event Center ਦੇ ਵਿੱਚ। ਸੋ ਲਾਡੀ ਜੀ ਨੇ ਸਾਡਾ ਬਹੁਤ ਵਧੀਆ ਸਵਾਗਤ ਕੀਤਾ ਤੇ thank you for having us.
ਅ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਲਾਡੀ ਸਿੰਘ ਪਟਿਆਲਾ ਫਰੋਮ ਰੇਡੀਓ SadeAala। Lovleen ਤੇ ਯੂਸਫ ਉਚੇਚੇ ਤੌਰ ਤੇ ਪਹੁੰਚੇ ਨੇ ਜੀ ਸਾਡੇ ਸਟੂਡੀਓ ਹੈਮਿਲਟਨ ਦੇ ਵਿੱਚ, ਤੇ ਸਾਡੀਆਂ ਪਿਆਰੀਆਂ ਪਿਆਰੀਆਂ ਸ਼ਖਸੀਅਤਾਂ ਵੀ ਹੈਮਿਲਟਨ ਤੋਂ ਜਿਹੜੀ ਹਮੇਸ਼ਾ ਸਾਨੂੰ ਪਿਆਰ ਦਿੰਦੀਆਂ, ਉਹ ਵੀ ਇੱਥੇ ਸਾਡੇ ਨਾਲ ਬਿਰਾਜਮਾਨ ਨੇ। ਤੇ ਲਵਲੀਨ, ਅ, ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਕਿ ਤੁਹਾਡਾ ਇਵੈਂਟ ਬਹੁਤ ਚੜ੍ਹਦੀ ਕਲਾ ਜਾਵੇ। ਟਿਕਟ ਬਹੁਤ ਚੀਪ ਹੈ।
ਹਾਂਜੀ
ਹੈਮਿਲਟਨ ਨਿਵਾਸੀਆਂ ਸੇ ਮੈਨੂੰ ਲੱਗਦਾ ਖਾਸ ਕਰਕੇ ਓਪਰਚੁਨਿਟੀ ਲੈ ਕੇ ਆਏ ਹੋ ਤੁਸੀਂ, ਤੇ ਟਾਈਮ ਵੀ ਕੱਢ ਕੇ ਤੁਸੀਂ ਪਹੁੰਚੇ ਤੇ ਸਾਡੇ ਹੈਮਿਲਟਨ ਆਡੀਅੰਸ ਅਪਰੋਚ ਵੀ ਕੀਤਾ, ਕਿਉਂ ਕਰਕੇ ਕਾਫੀ ਨਾ ਲਾਈਫ ਜਿਹੜੀ ਕਈ ਵਾਰ ਸਟ੍ਰੈਸਫੁਲ ਚਲੀ ਜਾਂਦੀ ਹੈ, ਤੇ Miss Pooja ਦਾ ਨਾਮ ਸੁਣਦਿਆਂ ਚਿਹਰੇ ਤੇ ਜਿਵੇਂ ਗੁਲਾਬ ਦਾ ਫੁੱਲ ਨਹੀਂ ਖਿੜ ਜਾਂਦਾ, ਉਦਾਂ ਚਿਹਰੇ ਤੇ ਰੌਣਕ ਆ ਜਾਂਦੀ ਹੈ।
ਜੀ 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 ਮੈਂ ਮੈਂ ਦੇਖ ਰਹੀ ਹਾਂ ਤੁਹਾਡੇ ਚਿਹਰਾ ਕਿਤੇ ਕਿਤੇ।
ਕੀ ਕਹੋਗੇ ਤੁਸੀਂ? ਨਹੀਂ, ਮੈਂ ਤੁਹਾਨੂੰ ਦੇਖ ਰਿਹਾ, ਮੈਂ ਉਧਰ ਯੂਸਫ ਨੂੰ ਵੀ ਦੇਖ ਰਿਹਾ, ਤੁਹਾਨੂੰ ਵੀ ਦੇਖ ਰਿਹਾ, ਤੇ ਜਰੂਰ ਬਾਬਾ ਜੀ ਇਸ ਪ੍ਰੋਗਰਾਮ ਨੂੰ ਨੇਪਰੇ ਚਾੜਨਗੇ। ਤੇ ਦੋਸਤੋ, ਇੱਕ ਪਿਆਰੀ ਜਿਹੀ ਗੱਲ ਹੈ ਕਿ ਡਾਇਮੰਡ ਦੀ ਰਿੰਗ ਪੰਦਰਾਂ ਸੌ ਡਾਲਰ ਦੀ, ਜਿਹੜਾ ਜਿਹੜਾ ਵੀ ਟਿਕਟ ਬਾਏ ਕਰੇਗਾ, ਉੱਥੇ ਅਸੀਂ ਇੱਕ ਗਿਵ ਅਵੇ ਕੱਢਾਂਗੇ ਸਟੇਜ ਦੇ ਉੱਤੇ। ਤਾਂ ਤੁਸੀਂ ਇਹ ਪ੍ਰੋਗਰਾਮ ਨੂੰ, ਬੀਬੀਆਂ ਭੈਣਾਂ ਨੂੰ ਖਾਸ ਕਰਕੇ ਮੈਂ ਰਿਕੁਐਸਟ ਕਰਦਾ, ਮਿਸ ਨਹੀਂ ਕਰਨਾ, ਤੁਸੀਂ ਜ਼ਰੂਰ ਪਹੁੰਚੋ। ਜਿੰਨੀ ਵੀ ਇਸ ਇਵੈਂਟ ਦਾ ਪੈਸਾ ਇਕੱਠਾ ਹੋਏਗਾ, ਉਹ ਸਾਰਾ ਇੱਕ ਚੈਰਿਟੀ ਨੂੰ ਜਾਊਗਾ, ਜਿਹੜੀ ਆਲਰੇਡੀ ਹੈਲਥ ਦੇ ਅ, ਕਰਕੇ ਸੇਵਾਵਾਂ ਨਿਭਾ ਰਹੀ ਹੈ, ਰਾਈਟ?
ਜੀ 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 ਸੋ ਆਲ ਜਿੰਨੇ ਵੀ ਪੈਸੇ ਹੋਣਗੇ ਟਿਕਟ ਸੇਲਸ ਦੇ ਵਿੱਚ, ਐਂਡ ਇੱਥੇ ਦਸ ਦਸ ਡਾਲਰ ਕਰਕੇ ਤੁਸੀਂ ਇੱਕ ਬਹੁਤ ਚੰਗੇ ਤੇ ਬਹੁਤ important cause, which is mental health for women, ਨੂੰ ਸਪੋਰਟ ਕਰ ਰਹੇ ਆ, ਕਿਉਂਕਿ ਆਲ ਦਾ ਟਿਕਟ ਪ੍ਰੋਸੀਡਸ ਜਿਹੜੀਆਂ ਆ ਉਹ ਜਾਣਗੀਆਂ ਟੂ ਸਹਾਇਤਾ, to provide counselling as well as mental support services ਸਾਡੀ ਕਮਿਊਨਿਟੀ ਦੇ ਵਿੱਚ।
ਤਾਂ ਦੋਸਤੋ, ਮਿਸ ਨਾ ਕਰਿਓ, ਬੀਬੀਆਂ ਭੈਣਾਂ ਨੂੰ ਖਾਸ ਕਰਕੇ ਬੇਨਤੀ ਹੈ। ਮਿਲਦੇ ਹਾਂ ਜੀ ਉਨੱਤੀ ਜੂਨ ਨੂੰ ਡਿਊ drop event Centre.
Event centre.
Thank you ਦੋਸਤੋ।